ਈ ਰਿਕਸ਼ਾ ਵੀ ਕਿਰਾਏ ਤੇ ਲੈ ਕੇ ਚਲਾਉਂਦੇ ਅੰਕਲ ਹੋਣੀ?
ਹਾਂਜੀ। ਹਾਂਜੀ।
ਇਹ ਛੋਟੀ ਬੇਟੀ ਆ?
ਹਾਂਜੀ, ਇਹ ਛੋਟੀ ਆ।
ਭਰਾ ਵਿਆਹਿਆ?
ਹਾਂਜੀ, ਭਰਾ ਵਿਆਹਿਆ।
ਇਹ ਗੁੱਡੀ ਵੀ ਦੂਜੀ ਵਿਆਹੀ ਹੈ?
ਹਾਂਜੀ।
ਦੂਜੀ ਗੁੱਡੀ ਵੀ ਵਿਆਹੀ ਹੈ?
ਗੁੱਡੀ ਦੂਜੀ ਵਿਆਹਤੀ।
ਹਾਂ, ਕਿੰਨਾ ਚਿਰ ਹੋ ਗਿਆ?
ਉਹਨੂੰ ਹੋ ਗਏ ਦੋ ਕੁ ਮਹੀਨੇ ਹੋ ਚੱਲੇ।
ਦੋ ਮਹੀਨੇ ਹੋ ਚੱਲੇ।
ਹਾਂਜੀ।
ਹਾਂ। ਹੁਣ ਹਾਂ ਹਾਂ
ਮੈਂ ਕਿਹਾ ਚੱਲ ਮੈਂ ਆਪ ਬਿਮਾਰ ਰਹਿੰਦੀ ਆ ਤੇ ਮੈਂ ਕਿਹਾ ਕਰਕੇ ਵਿਹਲੀ ਹੋਵਾਂ।
ਆਏ।
ਅੱਜ ਕੱਲ੍ਹ ਬੱਚਿਆਂ ਦਾ ਕੀ ਪਤਾ, ਮੁੰਡਿਆਂ ਦਾ ਕਰਨਾ ਕਿ ਨਹੀਂ ਕਰਨਾ।
ਸਹੀ ਗੱਲ ਆ। ਸਹੀ ਗੱਲ ਆ।
ਹਾਂ।
ਸਹੀ ਗੱਲ ਆ। ਇਹ ਕਿੱਥੇ ਵਿਆਹੀ ਜਾਣਾ ਭੈਣ ਨੇ?
ਇਹ ਬੱਸ ਅੱਡੇ ਵੱਲ।
ਬਸ, ਅੱਛਾ, ਇਹ ਲੋਕਲ ਹੀ ਆ।
ਹਾਂਜੀ।
ਚਲੋ ਵਧੀਆ, ਆਉਣ ਜਾਣ ਸੌਖਾ ਹੋ ਜਾਏਗਾ।
ਹਾਂਜੀ।
ਹਨਾ।
ਉਹ ਵੀ ਲਾਗੇ ਵਾਦੀ ਆ।
ਆਹੋ, ਠੀਕ ਆ, ਠੀਕ ਆ।
ਛੋਟੀ ਵੱਡੀ ਵੀ।
ਅੱਛਾ, ਉਹ ਵਾਦੀ ਆ।
ਹਾਂਜੀ।
ਆ ਲਾਗੇ ਫਿਰ ਲੋਕਲ ਹੀ ਆ।
ਹਾਂਜੀ।
ਉਹ ਠੀਕ ਆ, ਵਧੀਆ ਵਧੀਆ।
ਜੀ, ਇਹ ਗਲੀ ਚ ਹੈ।
ਹੈਂ। ਅੱਛਾ, ਹੋਰ ਛੋਟੀ ਜਾਣਾ। ਕਿਆ ਬਾਤ ਹੈ! ਇਹ ਤੁਸੀਂ ਸਾਨੂੰ ਲੈ ਆਏ ਜੇ, ਹਿਮਾਚਲ ਚ ਲੈ ਆਏ ਜੇ। ਹੈਂ? ਧਿਆਨ ਨਾਲ ਤਿਲਕ ਨਾ ਜਾਏ ਇੱਥੋਂ।
ਅੱਛਾ।
ਅੱਛਾ, ਇਹੋ ਹੀ ਘਰ ਆ?
ਹਾਂਜੀ, ਆ ਜਾਓ।
ਇੱਕੋ ਕਮਰਾ ਵਾ?
ਹਾਂਜੀ, ਤੇ ਉੱਤੇ ਨਿਕਲ।
ਵਾਹਿਗੁਰੂ। ਅੱਛਾ, ਇੱਕ ਉੱਤੇ ਕਮਰਾ ਬਣਾਇਆ।
ਹਾਂਜੀ, ਬਹਿ ਜਾ ਪੁੰਨਾ ਲਿਆ।
ਤੇ ਇਹ ਆ ਮੇਰੀ ਭੈਣ ਦਾ ਵਿਆਹ।
ਹਾਂਜੀ।
ਆਪਾਂ ਕੁਛ ਨਹੀਂ ਛਕਣਾ। ਆਪਾਂ ਬਹਿ ਜਾਈਏ ਇੱਕ ਮਿੰਟ, ਇੱਕ
ਨਹੀਂ ਨਹੀਂ, ਥੋੜਾ ਥੋੜਾ ਪੀ ਲਿਓ।
ਨਹੀਂ, ਬਹਿ ਜਾਓ ਬਸ।
ਇੱਕ ਮਿੰਟ ਬਹਿ ਜਾਈਏ, ਇੱਕ ਮਿੰਟ ਬਹਿ ਜਾਈਏ। ਆ ਜਾਓ।
ਆ ਜਾ ਫਿਰ।
ਤੇ ਸਭ ਤੋਂ ਪਹਿਲਾਂ ਤੇ ਸ- ਸਾਡੇ ਵੱਲੋਂ ਚੂੜੀਆਂ ਹੁੰਦੀਆਂ ਵਾ।
ਹਾਂਜੀ।
ਅਸੀਂ ਚੂੜੀਆਂ ਪਾ ਜਾਣੀਆਂ ਆਪਣੀ ਭੈਣ ਨੂੰ।
ਠੀਕ ਹੈ, ਠੀਕ।
ਪਾ ਲਓ। ਇੱਧਰ ਆਓ।
ਬਹਿ ਜਾਓ, ਬਹਿ ਜਾਓ, ਬਹਿ।
ਇੱਥੇ ਆਓ ਤੁਸੀਂ, ਆਓ, ਇੱਥੇ ਆਓ, ਇੱਥੇ। ਬਸ ਮਤਲਬ ਇੰਨੇ ਘਰ 'ਚ ਹੀ ਰਹਿੰਦੇ ਹੋ?
ਹਾਂਜੀ।
ਇੱਕ ਕਮਰਾ, ਇਹਦੇ ਵਿੱਚ ਚਾਰ ਜੀ ਰਹਿੰਦੇ, ਪੰਜ ਜੀ।
ਹਾਂਜੀ। ਹਾਂਜੀ।
ਤੇ ਤੁਹਾਡੀ ਨੌ ਰਾਣੀ?
ਨੌ ਉੱਤੇ।
ਅੱਛਾ, ਨੌ ਰਾਣੀ ਤੇ ਪੁੱਤ ਉੱਤੇ।
ਹਾਂਜੀ।
ਤੇ ਤੁਸੀਂ ਤੇ ਤੁਹਾਡੇ ਹਸਬੰਡ ਤੇ ਭੈਣ ਹੋਣੀ ਇੱਥੇ।
ਆਹੀ ਥੱਲੇ। ਹਾਂਜੀ, ਥੱਲੇ।
ਤੇ ਭੈਣੇ, ਮਤਲਬ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਫਿਰ?
ਆਵੇ ਆ ਗਏ।
ਸਤਿ ਸ਼੍ਰੀ ਅਕਾਲ ਜੀ। ਹੋਰ ਪੁੱਤ ਠੀਕ ਠਾਕ? ਇਹ ਸਾਡੀ ਨੌ ਰਾਣੀ ਹੈ।
ਹਾਂਜੀ।
ਆਹ ਕਿਆ ਬਾਤ ਹੈ, ਠੀਕ ਠਾਕ ਭੈਣੇ?
ਹਾਂਜੀ।
ਹਾਂ, ਲਓ ਚਲੋ ਠੀਕ।
ਕੋਈ ਨੀ, ਕੋਈ ਨੀ, ਤੁਸੀਂ ਬੈਠੋ।
ਹਾਂ, ਚਲੋ ਪਾ ਦਿਓ। ਆ ਜਾਓ ਭੈਣੇ, ਤੁਸੀਂ
ਉਹ ਕਰਦੇ
ਨਹੀਂ, ਕੋਈ ਨੀ, ਕੋਈ ਨੀ।
ਨਾਲ ਪਾਓ, ਆਓ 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 ਨਾਲ ਆਓ ਤੁਸੀਂ, ਤੁਸੀਂ ਨਾਲ ਆਓ।
ਉਹ ਫੜਨੀ ਕੋਈ ਚੀਜ਼ ਉਹ ਚ ਪਾ ਲਈ ਇਹਨੂੰ।
ਕੋਈ ਨੀ।
ਆ ਜਾਓ। ਆ ਆ ਆ ਮਤਲਬ ਕੀ ਹੈ?
ਇਹ ਕੋਈ ਬਾਤ।
ਅੱਛਾ, ਇਹ ਬਾਥਰੂਮ ਆ।
ਹਾਂਜੀ।
ਤੇ ਇਸ਼ਨਾਨ ਪਾਣੀ ਕਿੱਥੇ ਕਰਦੇ ਹੋ?
ਫਿਰ ਇੱਥੇ ਕਰ ਲਈਦਾ, ਕੀ ਕਰੀਏ।
ਠੰਡਾ ਪਾਣੀ ਪਾ ਦੋ ਥੋੜਾ ਜਿਹਾ
ਅੱਛਾ, ਇੱਥੇ ਇੰਨੀ ਛੋਟੀ ਜਿਹੀ ਜਗ੍ਹਾ ਦੇ ਵਿੱਚ ਹੀ ਕਰਦੇ ਹੋ।
ਹਾਂਜੀ, ਕੀ ਕਰੀਏ ਫਿਰ, ਗੁਜ਼ਾਰਾ ਤਾਂ ਟਾਈਮ ਪਾਸ ਤੇ ਕਰਨਾ।
ਓ ਠੀਕ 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 ਠੀਕ।
ਸ਼ਹਿਰਾਂ 'ਚ ਕੀ ਤੁਹਾਨੂੰ ਪਤਾ, ਕੀ ਕਰੀਏ ਫਿਰ।
ਓ ਠੀਕ ਠੀਕ। ਬੀਬੀਆਂ ਦੇ ਕੰਮ ਬੀਬੀਆਂ ਹੀ ਕਰ ਸਕਦੀਆਂ ਹੈਂ, ਬੰਦੇ ਨਹੀਂ ਕਰ ਸਕਦੇ, ਹਨਾ?
ਨਹੀਂ।
ਕੜਾ ਲੈਣਾ ਕੋਈ ਦੀਦੀ?
ਆਹ ਵੇਖ ਲਓ।
ਹਾਂ, ਕੜਾ ਰਹਿਣ ਦੋ, ਮੈਨੂੰ ਲੱਗਦਾ ਥੱਲੇ ਆ ਜਾਣਾ।
ਹਾਂ, ਚਲੋ ਬਹੁਤ ਕਿਆ ਬਾਤ ਹੈ ਜੀ। ਅੱਜ ਧੀ ਧਿਆਣੀ ਦਾ ਹੈਂ ਪਹਿਲਾ ਕਾਰਜ ਹੋਣ ਲੱਗਾ।
ਹਾਂ, ਚਲੋ। ਹਾਂਜੀ।
ਪਹਿਲਾ ਹੈਂ ਵਿਆਹ ਸ਼ੁਰੂ ਹੋਣ ਲੱਗਾ ਹੈ, ਵਿਆਹ ਦਾ ਪਹਿਲਾ ਕਾਰਜ ਸ਼ੁਰੂ ਹੋਣ ਲੱਗਾ, ਹਨਾ?
ਵਿਆਹ ਸ਼ੁਰੂ ਹੋਣ ਲੱਗਾ।
ਹਾਂਜੀ ਹਾਂਜੀ।
ਹਾਂ, ਲਓ ਜੀ, ਲਓ।
ਪਹਿਲਾਂ ਤਾਂ ਸ਼ਗਨ ਦੋ। ਚਲੋ ਤਾਂ ਹੋ ਕੇ ਬਹਿ ਜਾ ਚੌਂਕੜੀ ਮਾਰ ਕੇ।
ਚੌਂਕੜੀ ਮਾਰ ਕੇ।
ਆ ਲਓ।
ਇੱਥੇ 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 ਆ ਮੇਰੇ ਨਾਲ। ਚਲੋ ਜੀ, ਆ ਜਾਓ ਤੁਸੀਂ ਉਧਰ ਆ ਜਾਓ।
ਉੱਤੇ
ਬਹਿ ਜਾ, ਬਹਿ ਜਾ, ਬਹਿ
ਇਹ ਤਾਂ
ਉੱਤੇ ਆ ਜਾਓ, ਉੱਤੇ
ਜਾ ਪੁੱਤ, ਬਹਿ ਜਾ।
ਬੈਠੀ ਮੇਰੇ ਲਾਗੇ ਆ ਜਾਓ।
ਉੱਤੇ ਆ। ਮੈਂ ਇੱਥੇ ਠੀਕ ਹੈ। ਕਿੱਥੇ ਆ?
ਇੱਧਰ ਆ ਜਾਓ।
ਚਲੋ ਇੱਧਰ ਆ।
ਉੱਥੇ ਮੰਮੀ ਖਲੋ ਜਾਣਗੇ ਨਾ ਉਹਨਾਂ ਦੇ। ਆ ਜਾਓ ਆਂਟੀ, ਤੁਸੀਂ ਵੀ ਆ ਜਾਓ।
ਆ ਆ ਜਾਓ, ਆ ਜਾਓ ਆਂਟੀ, ਇੱਥੇ ਆ ਜਾਓ ਤੁਸੀਂ।
ਬਹਿ ਜਾਓ। ਆ ਸ਼ਗਨ।
ਤੇ ਮਿਕਸੀ ਪਾਉਂਦੇ ਹੁੰਦੇ ਆ ਹਨਾ?
ਹਾਂਜੀ। ਹਾਂ, ਕੜਾ ਪਾ ਲਓ ਨਾ ਪਿੱਛੇ।
ਨਹੀਂ, ਕੜਾ ਅਗ- ਅ- ਅਗਲੇ ਪਾਸੇ ਪਾਵਾਂਗੇ।
ਕੜਾ ਵਿਚਕਾਰ ਪਾਵਾਂਗੇ, ਵਿਚਕਾਰ ਪਾਵਾਂਗੇ।
ਘਰ ਚ।
ਮੈਨੂੰ ਸਾਈਜ਼ ਦਾ ਨਹੀਂ ਪਤਾ ਤੇ ਫਿਰ ਮੈਂ ਉਸ ਹਿਸਾਬ ਨਾਲ ਹੀ।
ਚਲੋ ਕੋਈ ਨਹੀਂ।
ਵਾਹਿਗੁਰੂ ਵਾਹਿਗੁਰੂ।
ਤੇ ਠੰਡਾ ਨਾ ਕਰੇ। ਲਓ ਤੁਸੀਂ ਵੀ ਪਾਓ, ਕਰਕੇ ਦਵਾਂ ਉਹ।
ਚੱਲ ਪਾ ਕਾਜਲ, ਪਾ ਤੂੰ।
ਨਾਲ ਹੀ ਆ ਪਾ ਦਿਓ।
ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਧਿਆਨ ਨਾਲ।
ਜਾ ਕਾਜਲ, ਠੰਡਾ ਹੀ ਲੈ ਆ ਤੂੰ।
ਨਹੀਂ ਨਹੀਂ, ਠੀਕ ਹੈ, ਚਲ।
ਨਹੀਂ ਨਹੀਂ, ਕੁਛ ਨਹੀਂ। ਹਾਂ, ਆਪਰਾ ਰੱਖ ਦੋ,
ਚਲੋ। ਕੋਈ ਨੀ, ਕੋਈ ਇੱਕ ਚੂੜੀ ਹੈ।
ਆ ਇਹਨੂੰ ਕਿਸੇ ਗੁੱਟੀ ਚ ਪਾ ਦਿਓ, ਉਸ ਅੱਗੇ ਪਾ ਦਿਓ ਉਹਦੇ।
ਇਹ ਪਾ ਦੋ।
ਇਹ ਉਹਦੇ ਚ ਪਾਵਾਂਗੀ ਮੈਂ।
ਚਲੋ ਮੈਂ ਤਾਂ ਹਾਂਜੀ।
ਚਲੋ ਜੀ, ਚੂੜੀਆਂ ਚੜ ਗਈਆਂ ਜੀ।
ਭੈਣ ਦਾ ਨਾਂ ਕੀ ਹੈ?
ਪੂਨਮ।
ਪੂਨਮ। ਭੈਣ ਪੂਨਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਕਾਲ ਦੇ ਉੱਤੇ ਅਸੀਂ ਇਸ ਭੈਣ ਦੇ ਘਰੇ ਆਏ ਹਾਂ, ਭੈਣ ਪੂਨਮ। ਆਜੋ ਮਾਤਾ, ਇੱਥੇ ਆਜੋ। ਭੈਣ ਪੂਨਮ ਦੇ ਘਰੇ ਆਏ ਹਾਂ। ਧੀ ਧਿਆਣੀ ਆ, ਘਰ ਦੇ ਹਾਲਾਤ ਤੁਸੀਂ ਵੇਖ ਹੀ ਲਏ ਆ। ਮੈਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ ਪੈਣੀ ਕਿ ਮੈਂ ਘਰ ਦੇ ਹਾਲਾਤ ਤੁਹਾਨੂੰ ਆਪਣੇ ਮੂੰਹੋਂ ਬਿਆਨ ਕਰਕੇ ਦੱਸਾਂ ਕਿ ਤੁਸੀਂ ਸਾਰਾ ਕੁਝ ਵੇਖ ਹੀ ਰਹੇ ਜੇ ਕਿ ਇੱਕ ਕਮਰਾ ਵਾ, ਬਾਹਰਲੇ ਪਾਸੇ ਗਲੀ ਆ, ਇੱਥੇ ਰਸੋਈ ਆ ਤੇ ਬਾਥਰੂਮ ਕਿੱਥੇ ਆ, ਤੇ ਇੱਥੇ ਹੀ ਪੈ ਜਾਂਦੇ ਆ ਤੇ ਨਾ ਕੋਈ ਦਰਵਾਜ਼ਾ ਵਾ ਬਾਥਰੂਮ ਨੂੰ। ਕਿਹੜੇ ਤਰੀਕੇ ਨਾਲ ਸਰਵਾਈਵ ਕਰਦੇ ਆ ਇਹ ਪਰਿਵਾਰ? ਮੇਰੇ ਖਿਆਲ ਦੇ ਵਿੱਚ ਰਹਿਣਾ ਪੰਜ ਸੱਤ ਜੀਆਂ ਦਾ ਇਸ ਘਰ ਦੇ ਵਿੱਚ ਰਹਿਣਾ ਬਹੁਤ ਜ਼ਿਆਦਾ ਔਖਾ। ਤੇ ਤੁਸੀਂ ਸਾਰੇ ਜਣੇ ਇਸ ਮੇਰੀ ਭੈਣ ਪੂਨਮ ਦਾ ਸਾਥ ਜ਼ਰੂਰ ਦਿਓ। ਨਾ ਰੋਵੋ।
ਚੁੱਪ ਕਰੋ ਆਂਟੀ, ਚੁੱਪ ਪੁੱਤ।
ਮੇਰੇ ਮੇਰੇ ਖਿਆਲ ਦੇ ਵਿੱਚ ਮੈਨੂੰ ਬੋਲਣ ਦੀ ਲੋੜ ਨਹੀਂ ਪੈਣੀ, ਤੁਸੀਂ ਬੋਲੋਗੇ ਤੇ ਚੰਗੀ ਗੱਲ ਆ।
ਜਿਵੇਂ ਹਾਲਾਤ ਕਹਿਣ ਦੀ, ਜਿਵੇਂ ਇਹਨਾਂ ਨੇ ਕਿਹਾ ਹੀ ਹੈ ਕਿ ਬੋਲਣ ਦੀ ਕੁਛ ਲੋੜ ਨਹੀਂ ਹੈ। ਘਰ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਜਾਂਦਾ। ਗਲੀ ਹੈ, ਗਲੀ ਦੇ ਅੰਦਰ ਹੀ ਐਂਟਰ ਹੁੰਦੇ ਸਾਰੇ ਆਪਣਾ ਕਮਰਾ, ਕਮਰੇ ਦੇ ਵਿੱਚ ਹੀ ਬਾਥਰੂਮ, ਪੌੜੀਆਂ ਦੇ ਥੱਲੇ ਤੁਸੀਂ ਵੇਖ ਹੀ ਸਕਦੇ ਹੋ ਕਿ ਇੱਕ ਕਹਿੰਦੇ ਹੁੰਦੇ ਨਾ ਕਿ ਬਸ ਗੁਜ਼ਾਰਾ ਕਰਨ ਵਾਸਤੇ ਉਹਨਾਂ ਨੇ ਐਡਜਸਟਮੈਂਟ ਕਰਨ ਵਾਸਤੇ ਹਨਾ ਕੀਤਾ ਸਾਰਾ ਕੁਝ। ਤੇ ਭੈਣ ਦਾ ਵਿਆਹ ਵਾ, ਚਲੋ ਹਰ ਇੱਕ ਭੈਣ ਦੇ ਸ਼ੌਂਕ ਹੁੰਦੇ ਨੇ, ਤੇ ਚਲੋ ਸ਼ੌਂਕ ਜਿੰਨੇ ਜੋਗੇ ਅਸੀਂ ਹੈਗੇ ਆ ਉਨੇ ਕੁ ਤੇ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ, ਬਾਕੀ ਸਾਰਾ ਕੁਝ ਤੁਹਾਡੇ ਤੇ ਆ। ਉਹਨਾਂ ਦੇ ਪਾਪਾ ਜਿਹੜੇ ਨੇ ਉਹ ਕਿਰਾਏ 'ਤੇ ਰਿਕਸ਼ਾ ਲੈ ਕੇ ਤੇ ਦਿਹਾੜੀ 'ਤੇ ਜਾਂਦੇ ਨੇ। ਕਰਕੇ ਉਹਨਾਂ ਦੇ ਘਰ ਦੇ ਹਾਲਾਤ ਐਵੇਂ ਦੇ ਆ ਕਿ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਵਾ, ਵਿਆਹ ਕਰਨੇ ਦੇ ਹੋਰ ਤੁਹਾਨੂੰ ਪਤਾ ਕਿ ਕਿੰਨੇ ਔਖੇ ਆ। ਇਸ ਕਰਕੇ ਆਪਾਂ ਭੈਣ ਦਾ ਵਿਆਹ ਜਿਹੜਾ ਹੈ ਪੰਦਰਾਂ ਤਰੀਕ ਨੂੰ ਆ, ਪੰਦਰਾਂ ਜਨਵਰੀ ਨੂੰ, ਅਤੇ ਆਪਾਂ ਸਾਰੇ ਜਣੇ ਹੰਭਲਾ ਮਾਰੀਏ ਅਤੇ ਜਿੱਦਾਂ ਅੱਗੇ ਵਿਆਹਾਂ ਦੀਆਂ ਸੇਵਾਵਾਂ ਅਸੀਂ ਲਈਆਂ ਨੇ, ਉਸੇ ਤਰੀਕੇ ਨਾਲ ਆਪਾਂ ਵਿਆਹ ਇਸ ਭੈਣ ਦਾ ਸੋਹਣਾ ਧੂਮ ਧਾਮ ਨਾਲ ਕਰੀਏ। ਧੂਮ ਧਾਮ ਨਾਲ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਤਰੀਕੇ ਨਾਲ ਹਿੰਮਤ ਐਨ ਜੀ ਓ ਵੱਲੋਂ ਪਹਿਲਾਂ ਵਿਆਹ ਕੀਤੇ ਗਏ ਨੇ, ਆਪਾਂ ਉਸੇ ਉਸੇ ਵਿਆਹਾਂ ਨੂੰ ਹੀ ਧੂਮ ਧਾਮ ਨਾਲ ਕਹਿੰਦੇ ਹਾਂ। ਕਿਸੇ ਮਾਂ ਦੀ ਪਿਓ ਦੀ ਧੀ ਜਿਹੜੀ ਆ ਉਹ ਆਪਣੇ ਘਰ ਰਾਜੀ ਖੁਸ਼ੀ ਹੈ ਨਾ ਫੇਰੇ ਲੈ ਕੇ ਚਲੀ ਜਾਵੇ, ਇਹੀ ਉਹਨਾਂ ਵਾਸਤੇ ਬੜੀ ਵੱਡੀ ਗੱਲ ਆ। ਇਸ ਕਰਕੇ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਸਾਡਾ ਸਾਥ ਦਿਓ ਤਾਂ ਜੋ ਅਸੀਂ ਇਹਨਾਂ ਦਾ ਜਿਹੜਾ ਭਾਰ ਆ ਥੋੜ੍ਹਾ ਜਿਹਾ ਹੌਲਾ ਕਰ ਸਕੀਏ।
ਮਤਲਬ ਰੋਣਾ ਨਹੀਂ ਨਹੀਂ ਮਾਂ, ਰੋਣਾ ਨਹੀਂ। ਧੀ ਵੀ ਨਾ ਧੀ ਦਾ ਘਰ ਵਾ, ਵੀ ਆਪਣੇ ਘਰ ਚੱਲੀ ਹੈ। ਹੈਂ,
ਤੁਹਾਡੀ ਆਪਣੀ ਕੋਈ ਤਿਆਰੀ ਬਣੀ ਹੁਣ ਤੱਕ? ਕੁਛ ਕੋਈ ਸੂਟ ਖਰੀਦਿਆ ਹੋਵੇ,
ਇਹ ਤੇ ਕੁਛ ਨਹੀਂ।
ਬਹਿ ਜਾਓ, ਬਹਿ ਜਾਓ ਇੱਥੇ ਬਹਿ ਜਾਓ।
ਚੂੜਾ ਕਲੀਰੇ ਕੁਛ? ਮੁੰਡਾ ਕੀ ਕਰਦਾ ਵਿਆਹ ਵਾਲਾ ਮੁੰ- ਜਿਹਦੇ ਨਾਲ ਵਿਆਹ ਹੋਣਾ?
ਕੁਛ ਨਹੀਂ।
ਉਹ ਜਿਹੜਾ ਬੱਸ ਹੈਲਪਰ ਜੀ।
ਉਹ ਬੱਸ।
ਅੱਛਾ, ਠੀਕ ਆ। ਤੇ ਉਹਨਾਂ ਨੂੰ ਤੁਹਾਡੇ ਘਰ ਦੇ ਹਾਲਾਤਾਂ ਬਾਰੇ ਪਤਾ?
ਹਾਂਜੀ।
ਉਹਨਾਂ ਦੀ ਕੋਈ ਮੰਗ ਤੇ ਨਹੀਂ ਨਾ?
ਨਹੀਂ।
ਠੀਕ ਹੈ।
ਉਹ ਆਪ ਕਿਰਾਏ ਤੇ ਦੇ ਰਹਿਣ।
ਕਿਰਾਏ ਤੇ ਰਹਿੰਦੇ।
ਕੀ ਕਰਦਾ ਵੀਰ, ਕੀ ਕਰਦਾ?
ਬਸ
ਬੱਸਾਂ ਦੇ ਹੈਲਪਰ। ਬੱਸ ਲੰਮੇ ਰੂਟਾਂ ਤੇ ਜਾਂਦਾ।
ਹੈਲਪਰ ਹੈਗੇ ਜੀ।
ਹੂੰ ਅੱਖਾਂ ਅੱਖਾਂ ਪੁੰਝ ਲੈ ਮੈਂ, ਮੈਨੂੰ ਆਪਣੇ ਆਪ ਦੇ ਵਿੱਚ ਦੁੱਖ ਲੱਗਦਾ।
ਠੀਕ ਹੈ, ਠੀਕ ਹੈ। ਚਲੋ ਤੁਸੀਂ ਹੁਣ ਮੈਂ ਇੱਕ ਚੀਜ਼ ਹਰ ਇੱਕ ਕੁੜੀ ਨੂੰ ਪੁੱਛਦੀ ਹੁੰਦੀ ਹਾਂ ਜਿਹਦਾ ਵਿਆਹ ਹੁੰਦਾ ਵਾ ਵੀ ਵਿਆਹ ਵਾਲੇ ਦਿਨ ਸਾਡੇ ਸ਼ੁਰੂ ਤੋਂ ਹੀ ਸ਼ੌਂਕ ਹੁੰਦੇ ਵੀ ਅਸੀਂ ਵਿਆਹ 'ਤੇ ਆਹ ਕਰਨਾ, ਆਹ ਕਰਨਾ, ਹੈ ਨਾ। ਤੁਹਾਡਾ ਕੋਈ ਸ਼ੌਂਕ ਹੋਵੇ ਵੀ ਮੈਂ ਵਿਆਹ 'ਤੇ ਇੱਦਾਂ ਦਾ ਸੂਟ ਪਾਉਣਾ ਜਾਂ ਕੀ? ਕਿਹੜੇ ਰੰਗ ਦਾ ਸੂਟ ਪਾਉਣਾ ਵਿਆਹ ਵਾਲਾ?
ਮਹਿਰੂਨ।
ਹੈਂ?
ਮਹਿਰੂਨ, ਮਹਿਰੂਨ।
ਮਹਿਰੂਨ।
ਮਹਿਰੂਨ ਪਾਉਣਾ, ਠੀਕ ਹੈ। ਅਤੇ ਕੋਈ ਚੂੜਾ, ਕੋਈ ਚੂੜਿਆਂ ਦਾ ਸ਼ੌਂਕ ਹੋਵੇ ਵੀ ਆਹ ਕਲਰ ਇੱਦਾਂ ਦਾ ਪਾਉਣਾ ਕਲਰ ਜਾਂ ਇੱਦਾਂ ਦਾ ਡਿਜ਼ਾਇਨ, ਕੋਈ ਸੋਚਿਆ? ਨਹੀਂ ਸੋਚਿਆ। ਚਲੋ
ਨਹੀਂ, ਇਹ ਚੂੜਾ ਮਾਮੇ ਨੇ ਲੈ ਕੇ ਆਉਣਾ ਕਿ ਲੈ ਕੇ ਆਉਣਾ?
ਹਾਂਜੀ, ਮਾਮੇ ਨੇ ਲੈ ਕੇ ਆਉਣਾ। ਹਾਂਜੀ।
ਉਹਨਾਂ ਨੇ ਹਾਂ ਕੀਤੀ ਉਹਨਾਂ ਨੇ?
ਹਾਂਜੀ।
ਤੇ ਕਲੀਰੇ
ਕਲੀਰੇ ਵੀ ਨਾਲ ਹੀ ਹੁੰਦੇ ਆ।
ਉਹ ਕਲੀਰੇ ਚੂੜੇ ਉਹੀ ਫਿਰ ਇੱਕੋ ਥਾਂ।
ਨਾਲ ਹੀ ਹੁੰਦੇ ਆ, ਹਨਾ।
ਚਲੋ
ਮਹਾਰਾਜ ਜਿੰਨੇ ਜੋਗੇ ਵੀ ਹੋਵਾਂਗੇ ਜਾਂ ਸੰਗਤ ਜਿੰਨਾ ਵੀ ਸਹਿਯੋਗ ਕਰੇਗੀ ਤੁਹਾਡੇ ਤੱਕ ਅਸੀਂ ਪੰਦਰਾਂ ਤਰੀਕ ਵਿਆਹ ਤੁਸੀਂ ਦੱਸਿਆ ਨਾ?
ਚਲੋ ਕੋਈ ਨਹੀਂ। ਹਾਂਜੀ, ਪੰਦਰਾਂ ਦਾ।
ਅੱਜ ਅੱਜ ਇੱਕ ਤਰੀਕ ਆ, ਪਹਿਲਾ ਦਿਨ ਆ ਸਾਲ ਦਾ, ਦੋ ਹਜ਼ਾਰ ਛੱਬੀ ਦਾ ਪਹਿਲਾ ਦਿਨ ਆ। ਤੇ ਪਹਿਲੇ ਦਿਨ ਦੇ ਵਿੱਚ ਹੀ ਜੇ ਕੋਈ ਸੇਵਾ ਲੁੱਟਣੀ ਚਾਹੁੰਦਾ ਵਾ ਤੇ ਸਾਰੀ ਸਾਰਾ ਸਾਲ ਜਿਹੜਾ ਵਾ ਨਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ ਕਿ ਅਸੀਂ ਪਹਿਲੇ ਦਿਨ ਸੇਵਾ ਕੀਤੀ ਹੈ।
ਸਾਰਾ ਸਾਲ ਹੀ ਪੁੰਨ ਲੱਗੇਗਾ।
ਤੇ ਉਹ ਵੀ ਉਹ ਵੀ ਉਹ ਵੀ ਕਿਸੇ ਧੀ ਧਿਆਣੀ ਦੀ, ਤੇ ਉਹੋ ਜਿਹੇ ਧੀ ਧਿਆਣੀ ਦੀ ਜਿਹੜੇ ਘਰ ਦੇ ਵਿੱਚ ਹਾਲਾਤ ਬਿਆਨ ਕਰਨ ਦੀ ਮੈਨੂੰ ਲੋੜ ਨਹੀਂ ਹੈ ਮੇਰੇ ਖਿਆਲ ਦੇ ਵਿੱਚ। ਮਤਲਬ ਕਿਸ ਤਰ੍ਹਾਂ ਸਰਵਾਈਵ ਕਰਦੇ ਜੇ, ਕਿਸ ਤਰ੍ਹਾਂ ਫਿਰ ਦਿਨ ਲੰਘਾਉਂਦੇ ਜੇ?
ਫਿਰ ਟਾਈਮ ਪਾਸ ਕਰੀ ਜਾਈਦਾ ਆ।
ਹੂੰ
ਇਹਨੇ ਇਹਦਾ ਪਿਓ ਲਿਆਉਂਦਾ ਵਿਚਾਰਾ, ਥੋੜ੍ਹਾ ਬਹੁਤਾ ਕਰੀ ਜਾਈਦਾ।
ਥੋੜ੍ਹਾ ਬਹੁਤਾ ਕਰੀ ਜਾਈਦਾ।
ਹਾਂ,
ਪ੍ਰਸ਼ਾਦਾ ਪਾਣੀ ਠੀਕ ਚੱਲ ਜਾਂਦਾ?
ਚਲੀ ਜਾਂਦਾ ਰੋਜ਼ ਦੇ ਰੋਜ਼ ਹੀ।
ਚਲੋ।
ਤੇ ਜੇ ਜੇ ਸਮਝ ਲਓ ਕਿ ਕੋਈ ਸਾਥ ਨਹੀਂ ਦਿੰਦਾ, ਮੈਂ ਕਿ ਚਲੋ ਅਸੀਂ ਤਾਂ ਜਿੰਨੇ ਜੋਗੇ ਹੈਗੇ ਵਾ, ਸੰਸਥਾ ਵਾ, ਸੰਸਥਾ ਤੁਹਾਡੀ ਸਾਥ ਦੇਗੀ। ਜੇ ਅਸੀਂ ਵੀ ਨਾ ਆਉਂਦੇ, ਕੋਈ ਵੀ ਨਾ ਆਉਂਦਾ, ਤੇ ਫਿਰ ਕਿਸ ਤਰ੍ਹਾਂ ਵਿਆਹ ਕਰਨਾ ਸੀ?
ਉਹ ਫਿਰ ਮਾ ਫੜ ਤੜ ਕੇ ਮਾੜਾ ਮੋਟਾ ਤਾਂ ਕਰਨਾ ਸੀ।
ਮਾੜਾ ਮੋਟਾ ਕਰਨਾ।
ਲਾਗੇ ਗਲੀ ਗੁਆਂਢ ਜਾਂ ਕੋਈ ਕੋਈ ਸਾਥ ਦਿੰਦਾ?
ਗਲੀ ਗੁਆਂਢ ਤੇ ਬਥੇਰਾ ਸਾਥ ਦਿੰਦੇ ਸੀ, ਆਪ ਹੀ ਨਹੀਂ ਕਹਿੰਦੇ। ਮੁੜ ਕੇ ਕੱਲ੍ਹ ਨੂੰ ਕੋਈ ਵੀ ਲੜ ਪਵੇ
ਹਾਂ
ਹਾਂ,
ਹੂੰ ਆਏ ਆਏ ਹੂੰ
ਤੇ ਮਿਹਣੇ ਮਾਰ ਦਿੰਦੀਆਂ ਫਿਰ। ਫਿਰ ਤਾਂ ਕਰਕੇ ਅਸੀਂ ਕਿਸੇ ਨੂੰ ਨਹੀਂ। ਤੇ ਹੁਣ ਮੈਂ ਸਵੇਰੇ ਵੀ ਇਹਦੇ ਪਾਪਾ ਨੂੰ ਕਹਿੰਦੀ, ਮੈਂ ਕਿਹਾ ਜੇ ਵੇਖੋ, ਤੇ ਉਹ ਮੁੜ ਕੇ ਤੁਹਾਡਾ ਨੰਬਰ ਵੇਖਿਆ, ਤੁਹਾਡਾ ਨੰਬਰ ਵੇਖਿਆ ਤੇ ਫਿਰ ਫੋਨ ਕੀਤਾ।
ਹੂੰ
ਠੀਕ ਹੈ।
ਮੈਂ ਕਿਹਾ ਹੁਣ ਵੀ ਫੜੋ ਤੜੋ ਕਿਸੇ ਕੋਲ ਤੇ ਚੱਲ ਕਰ ਲਈਏ, ਹੌਲੀ ਹੌਲੀ ਲਾ ਦੇਣਾ। ਅਸੀਂ ਤਾਂ ਉੱਥੇ ਕਰਨ ਦੇ ਉੱਥੇ ਟਾਹਲੀ ਸਾਹਿਬ ਗੁਰਦੁਆਰਾ ਉੱਥੇ,
ਹਾਂਜੀ।
ਟਾਹਲੀ ਸਾਹਿਬ ਕਿੱਥੇ ਗੁਰਦੁਆਰਾ ਹੈ?
ਇੱਧਰ ਪੁਤਲੀ ਘਰ ਦੇ ਲਾਗੇ।
ਪੁਤਲੀ ਘਰ ਵਾਲੇ ਸਾਈਡ ਤੇ।
ਹਾਂਜੀ।
ਤੇ ਵੀਰ ਕੀ ਕਰਦਾ ਇਹਨਾਂ ਦਾ? ਵੀਰ ਕੀ ਕਰਦਾ?
ਉਹ ਦੁਕਾਨ ਤੇ ਲੱਗਾ ਬਿਜਲੀ ਵਾਲੀ ਤੇ।
ਬਿਜਲੀ ਵਾਲੀ ਦੁਕਾਨ ਤੇ ਲੱਗਾ।
ਹਾਂਜੀ।
ਠੀਕ ਠੀਕ, ਚਲੋ ਮਹਾਰਾਜ।
ਚਲੋ, ਬਾਕੀ ਸਾਰਾ ਕੁਝ ਤੁਸੀਂ ਆਂਟੀ ਦੇ ਮੂੰਹੋਂ ਸੁਣ ਹੀ ਲਿਆ ਤੇ ਹਾਲਾਤ ਜਿਹੜੇ ਨੇ ਬਾਰ-ਬਾਰ ਹਨਾ ਕਹਿ ਕੇ ਤੇ ਦੱਸਣ ਦੀ ਲੋੜ ਹੀ ਨਹੀਂ ਆ। ਤੇ ਤੁਹਾਡੇ ਸਾਰੇ ਅੱਗੇ ਬੇਨਤੀ ਹੈ ਕਿ ਕਹਿੰਦੇ ਸਾਰੇ ਹਮੇਸ਼ਾ ਇਹੀ ਕਹਿੰਦੇ ਸੁਣੇ ਆ ਕਿ ਧੀ ਦੇ ਵਿਆਹ ਦੇ ਵਿੱਚ ਜੇ ਕੋਈ ਆਪਾਂ ਸੇਵਾ ਦਿੰਦੇ ਹਾਂ ਜਾਂ ਕਰਦੇ ਹਾਂ, ਹੈਲਪ ਕਰਦੇ ਹਾਂ, ਤਾਂ ਉਹਦੇ ਵੱਡਾ ਵਰਗਾ ਵੱਡਾ ਪੁੰਨ ਕੋਈ ਨਹੀਂ ਹੈ।
ਹੂੰ ਸਹੀ ਗੱਲ ਆ,
ਤੇ ਇਸ ਕਰਕੇ ਆਪਾਂ ਨਵਾਂ ਸਾਲ ਚੜ੍ਹਿਆ ਤੇ ਸਾਲ ਚੜ੍ਹਦਿਆਂ ਤੇ ਆਪਾਂ ਪੁੰਨ ਖੱਟ ਲਈਏ ਤੇ ਇਸ ਭੈਣ ਦੀ ਸੇਵਾ ਤੇ ਕਰੀਏ ਕਰੀਏ। ਹੋਰ ਆਉਣ ਵਾਲੇ ਦਿਨਾਂ ਵਿੱਚ ਬਹੁਤ ਸਾਰੀਆਂ ਭੈਣਾਂ ਦੇ ਵਿਆਹ ਨੇ। ਤੁਹਾਡਾ ਸਾਰਿਆਂ ਦਾ ਕੀ ਕਹਿੰਦੇ ਹੁੰਦੇ ਨੇ, ਇੱਕ ਫਰਜ਼ ਹੀ ਸਮਝ ਲਓ, ਫਰਜ਼ ਸਮਝ ਕੇ ਅੱਗੇ ਆਓ ਤੇ ਸਾਡਾ ਸਾਥ ਦਿਓ ਤੇ ਆਪਾਂ ਸਾਰੀਆਂ ਭੈਣਾਂ ਨੂੰ ਜਿਹੜਾ ਵਾ ਉਹਨਾਂ ਰਾਜੀ ਖੁਸ਼ੀ ਫੇਰੇ ਕਰਾ ਕੇ ਤੇ ਉਹਨਾਂ ਦੇ ਘਰ ਤੋਰੀਏ ਤੇ ਮਾਂ ਪਿਓ ਦੇ ਜਿਹੜੇ ਮ- ਮੋਢਿਆਂ ਦੇ ਉੱਤੇ ਬੋਝ ਹੈ ਉਹ ਥੋੜ੍ਹਾ ਜਿਹਾ ਹਲਕਾ ਕਰੀਏ।
ਸਹੀ ਗੱਲ ਆ। ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਥੋੜ੍ਹਾ ਜਿਹਾ ਇੱਕ ਰੋਲ ਇੱਕ ਰੋਲ ਨਿਭਾ ਜਾਈਏ, ਇੱਕ ਭਰਾ ਦਾ, ਇੱਕ ਭੈਣ ਦਾ, ਇੱਕ ਮਾਂ ਦਾ, ਕਿ ਜੇ ਕੋਈ ਸਾਡੇ ਆਲੇ ਦੁਆਲੇ ਵੀ ਕੋਈ ਅਸਮਰੱਥ ਧੀ ਭੈਣ ਇਸ ਤਰੀਕੇ ਦੇ ਨਾਲ ਵਿਆਹ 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 ਕਰਕੇ ਬੈਠੀ ਆ ਕਿ ਮੇਰਾ ਵਿਆਹ ਇਸ ਤਰੀਕੇ ਦਾ ਹੋਣਾ ਚਾਹੀਦਾ ਵਾ, ਜਾਂ ਮੈਨੂੰ ਇਹੋ ਜਿਹੇ ਸੂਟ ਚਾਹੀਦੇ ਆ, ਇਹੋ ਜਿਹਾ ਚੂੜਾ ਚਾਹੀਦਾ, ਹਰ ਇੱਕ ਦੇ ਆਪਣੇ ਆਪਣੇ ਸ਼ੌਂਕ ਹੁੰਦੇ ਆ। ਅਤੇ ਆਪਣੇ ਆਲੇ ਦੁਆਲੇ ਵੀ ਜੇ ਤੁਹਾਨੂੰ ਕੋਈ ਤੁਹਾਨੂੰ ਕੋਈ ਮਿਲਦਾ ਵਾ ਨਾ, ਅਤੇ ਉਹਨਾਂ ਦਾ ਵਿਆਹਾਂ ਦੇ ਵਿੱਚ ਜਾਂ ਕਿਸੇ ਵੀ ਕਿਸਮ ਦੀ ਉਹਨਾਂ ਦੀ ਸੇਵਾ ਦੀ ਤਾਂ ਉਹਨਾਂ ਨੂੰ ਲੋੜ ਆ, ਅਤੇ ਤੁਸੀਂ ਸਾਰੇ ਜਾਣੇ ਅੱਗੇ ਜ਼ਰੂਰ ਆਇਓ। ਅਗਲੇ ਪਾਸੇ ਘੱਟੋ ਘੱਟ ਮੇਰੇ ਖਿਆਲ ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ ਦਸ ਵਿਆਹ ਨੇ। ਦਸਾਂ ਵਿਆਹਾਂ ਦੇ ਵਿੱਚ ਤੁਸੀਂ ਸਾਰੇ ਜਣਿਆਂ ਨੇ ਪਿਛਲੇ ਦਸੰਬਰ ਦੇ ਵਿੱਚ, ਨਵੰਬਰ ਦੇ ਵਿੱਚ, ਅਕਤੂਬਰ, ਸਤੰਬਰ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਹੁਤ ਜਾਣਿਆਂ ਨੇ ਸਾਥ ਦਿੱਤਾ ਵਾ। ਅਤੇ ਮੈਨੂੰ ਆਸ ਵਾ ਕਿ ਤੁਸੀਂ ਅ ਐਸ ਦੋ ਹਜ਼ਾਰ ਛੱਬੀ ਜਿਹੜੀ ਪਹਿਲੀ ਤਰੀਕ ਆਈ ਆ, ਇਸ ਤੋਂ ਹੀ ਤੁਸੀਂ ਸਾਥ ਦੇਣਾ ਸ਼ੁਰੂ ਕਰੋਗੇ। ਅਤੇ ਇੰਨੀਆਂ ਕੁ ਬੇਨਤੀਆਂ ਤੁਸੀਂ ਇਸ ਭਰਾ ਵੱਲੋਂ, ਇਸ ਮੇਰੀ ਭੈਣ ਵੱਲੋਂ ਕਬੂਲ ਕਬੂਲ ਕਰਿਓ ਕਿ ਮਰੂਨ ਕਲਰ ਦਾ ਸੂਟ ਜਿਹੜੀ ਆ ਜਿਹੜਾ ਵਾ ਉਹ ਮੇਰੀ ਮੇਰੀ ਧੀ ਤੱਕ ਪੁੱਜਦਾ ਅਸੀਂ ਕਰੀਏ ਸਾਰੇ ਜਾਣੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਕਿਉਂਕਿ ਜਿਹੜੀਆਂ ਸੰਸਥਾਵਾਂ ਹੁੰਦੀਆਂ ਨਾ, ਇਹ ਸਾਰੀਆਂ ਤੁਹਾਡੇ ਕਰਕੇ ਚੱਲਦੀਆਂ ਨੇ। ਕੋਈ ਆਪਣੇ ਘਰੋਂ ਕੋਈ ਨਹੀਂ ਲਾਉਂਦਾ। ਕਿਉਂ ਨਹੀਂ ਲਾਉਂਦਾ? ਕਿਉਂਕਿ ਇੱਕ ਵਾਰੀ ਕਰ ਦੂਗਾ, ਦੋ ਵਾਰੀ ਕਰ ਦੂਗਾ, ਹਰ ਰੋਜ਼ ਜਿਹੜੀ ਸੇਵਾ ਕਰਨੀ ਆ ਉਹ ਬਹੁਤ ਜ਼ਿਆਦਾ ਔਖੀ ਹੋ ਜਾਂਦੀ, ਉਹ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਸਾਰੀ ਚੱਲਦੀ ਆ, ਜਿੰਨੀਆਂ ਸੰਸਥਾਵਾਂ ਚੱਲਦੀਆਂ ਵਾ। ਅਤੇ ਸਹਿਯੋਗ ਜ਼ਰੂਰ ਕਰਿਓ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵਿਆਹਾਂ ਦੇ ਵਿੱਚ ਮਸਰੂਫ ਤੁਸੀਂ ਸਾਰੇ ਜਾਣੇ ਜ਼ਰੂਰ ਹੋਇਓ ਅਤੇ ਇਸ ਭੈਣ ਦਾ ਕਾਰਜ ਅਸੀਂ ਸਹੀ ਤਰੀਕੇ ਨਾਲ ਨੇਪਰੇ ਚਾੜ੍ਹੀਏ। ਪੰਦਰਾਂ ਤਰੀਕ ਨੂੰ ਤੁਹਾਨੂੰ ਵਿਆਹ ਵਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।